ਪੰਜਾਬ ਅਤੇ ਦੇਸ਼ ਦੁਨੀਆ ਦੀਆਂ ਹੋਰ ਖਬਰਾਂ ਪੰਜਾਬੀ 'ਚ ਪੜ੍ਹਨ ਲਈ ਕਲਿੱਕ ਕਰੋ www.abpsanjha.in ਤੇ।
ਕੀ ਕੋਈ ਗੱਲਬਾਤ ਹੋ ਰਹੀ ਹੈ ਬਾਪੂ ਜੀ ਨੂੰ ਮਨਾਉਣ ਦੇ ਲਈ, ਜਾਂ ਇਹ ਕਿਸ ਤਰ੍ਹਾਂ ਇਸ ਹੜਤਾਲ ਨੂੰ ਅੰਤ ਕਿਸ ਤਰ੍ਹਾਂ ਦਿੱਤਾ ਜਾਣਾ, ਭੁੱਖ ਹੜਤਾਲ ਨੂੰ, ਕੀ ਇਸ ਦੇ ਲਈ ਇਸ ਦਿਸ਼ਾ 'ਚ ਕੋਈ ਗੱਲ ਚੱਲ ਰਹੀ ਹੈ, ਕੋਈ ਕਦਮ ਚੁੱਕਿਆ ਜਾ ਰਿਹਾ?
ਸਾਡੇ ਨਾਲ, ਮੇਰੇ ਤੇ ਸਿਸਟਰ ਨਾਲ ਕੋਈ ਇਹੋ ਜਿਹੀ ਗੱਲ ਨਹੀਂ ਚੱਲ ਰਹੀ ਵੀ ਇਹਨੂੰ ਆਪਾਂ ਖਤਮ ਕਿਵੇਂ ਕਰਨਾ। ਸਾਡੇ ਇਹ ਜ਼ਰੂਰ ਬਹੁਤ ਜ਼ੋਰ ਪਾਇਆ ਗਿਆ ਸੀਗਾ ਵੀ ਤੁਸੀਂ ਬਾਪੂ ਜੀ ਨੂੰ ਪਾਣੀ ਲਈ ਮਨਾਓ। ਸਿਸਟਰ ਨੂੰ ਕਿਹਾ ਵੀ ਤੂੰ ਧੀਆਂ ਵਾਲਾ ਰੋਲ ਅਦਾ ਕਰ। ਉਹਨਾਂ ਨੇ, ਸਿਸਟਰ ਨੇ ਜਵਾਬ ਦਿੱਤਾ ਵੀ ਮੈਂ ਧੀਆਂ ਵਾਲਾ ਰੋਲ ਅਦਾ ਕਰਕੇ ਹੀ ਇਹ ਕਹਿ ਰਹੀ ਹਾਂ ਵੀ ਸਾਰੀ ਉਮਰ ਜੋ ਬਾਪੂ ਜੀ ਨੇ ਕਿਹਾ ਸੀ ਉਹ ਕੀਤਾ। ਹੁਣ ਬਾਪੂ ਜੀ ਨੇ ਕਹਿ ਤਾ ਮੈਂ ਪਾਣੀ ਨਹੀਂ ਪੀਣਾ, ਤਾਂ ਅਸੀਂ ਵੀ ਇਹੀ ਕਹਿਣਾ ਪਾਣੀ ਉਹਨਾਂ ਨੇ ਨਹੀਂ ਪੀਣਾ ਔਰ ਉਹਨਾਂ ਨੂੰ ਦੇਣਾ ਵੀ ਨਹੀਂ ਚਾਹੀਦਾ, ਕਿਉਂਕਿ ਉਹ ਇਹ ਗੱਲ ਕਹਿੰਦੇ ਨੇ। ਮੈਨੂੰ ਵੀ ਕੱਲ੍ਹ ਸ਼ਾਮੀ ਅੰਦਰ ਲੈ ਕੇ ਗਏ ਸੀ 8 ਵਜੇ, ਤੇ ਵਿਚਾਲੇ ਉਹ ਕਰਟਨ ਜਿਹਾ ਲਾਇਆ ਹੋਇਆ ਸੀ ਮੇਰੇ ਤੇ ਬਾਪੂ ਜੀ ਦੇ, ਤੇ ਮੂਹਰੇ 4 ਅਫੀਸਰ ਖੜ੍ਹੇ ਸੀਗੇ। ਉਹ ਮੈਨੂੰ ਕਹਿੰਦੇ ਵੀ ਤੁਸੀਂ ਬਾਪੂ ਜੀ ਨੂੰ ਮਨਾਓ ਬਈ ਉਹ ਪਾਣੀ ਪੀਣ, ਅਸੀਂ ਤੁਹਾਨੂੰ ਤਾਂ ਮਿਲਣ ਦੇਵਾਂਗੇ। ਮੈਂ ਕਿਹਾ ਜੀ ਮੈਂ ਇਹ ਗੱਲ ਨਹੀਂ ਕਹਿ ਸਕਦਾ ਉਹਨਾਂ ਨੂੰ ਪਾਣੀ ਪੀਓ, ਕਿਵੇਂ ਕਹਿ ਦਿਆਂ? ਜਦੋਂ ਉਹ ਕਹਿੰਦੇ ਆ ਮੈਂ ਨਹੀਂ ਪੀਣਾ ਤਾਂ ਉਹਨਾਂ ਨੇ ਨਹੀਂ ਪੀਣਾ, ਪਰ ਮੈਂ ਨਹੀਂ ਉਹਨਾਂ ਨੂੰ ਇਹ ਗੱਲ ਕਹਿਣੀ ਵੀ ਤੁਸੀਂ ਪਾਣੀ ਪੀਓ, ਬਈ ਇਹ ਕੌਮੀ ਮਸਲਾ, ਇਹ ਕੋਈ ਮੇਰੀ ਗੱਲ ਨਹੀਂ ਹੈ। ਨਾਲੇ ਤੁਸੀਂ ਮੈਨੂੰ ਕਹਿੰਦੇ ਹੋ ਵੀ ਤੂੰ ਆਪਦੇ ਬਾਪੂ ਨੂੰ ਕਹਿ ਵੀ ਮੈਂ ਜੋ ਸਾਰੀ ਸਾਰੀ ਦਿਹਾੜੀ ਸੰਗਤ ਦੇ ਸੁਨੇਹੇ ਲੈਣਾ, ਹਰ ਇੱਕ ਆ ਕੇ ਕਲੇਮ ਕਰਦਾ ਵੀ ਇਹ ਸਾਡਾ ਬਾਪੂ ਵੀ ਆ, ਕੌਮ ਦਾ ਬਾਪੂ ਆ, ਸੋ ਮੈਂ ਕੌਣ ਹੁੰਦਾ ਉਹਨਾਂ ਨੂੰ ਕਹਿਣ ਵਾਲਾ? ਤੇ ਉਹਨਾਂ ਨੇ ਮੈਨੂੰ ਮਿਲਣ ਨਹੀਂ ਦਿੱਤਾ, ਮੈਨੂੰ ਕਮਰੇ ਚੋਂ ਬਾਹਰ ਕੱਢਤਾ।
ਜਿਹੜੇ room ਦੇ ਵਿੱਚ ਬਾਪੂ ਸੂਰਤ ਸਿੰਘ ਜੀ ਦਾਖਲ ਨੇ, ਜਿੱਥੇ ਉਹਨਾਂ ਦਾ ਇਲਾਜ ਚੱਲ ਰਿਹਾ, ਉਸ ਦੇ ਅੰਦਰ ਦੇ ਕਿਹੋ ਜਿਹੇ ਹਾਲਾਤ ਨੇ? ਕਿ ਉੱਥੇ ਤੁਹਾਨੂੰ ਪੂਰੀ ਖੁੱਲ੍ਹ ਹੈ, ਤੁਸੀਂ ਆਪਣੀ ਮਰਜ਼ੀ ਨਾਲ ਬੈਠ ਸਕਦੇ ਹੋ, ਜਾਂ ਉੱਥੇ ਵੀ ਤੁਹਾਡੇ ਤੇ ਕੋਈ ਖਾਸ ਬੰਦਿਸ਼ਾਂ ਲਾਈਆਂ ਗਈਆਂ ਨੇ ਪਰ ਪੂਰੇ ਪਰਿਵਾਰ ਤੇ ਵੀ?
ਉੱਥੇ ਬੰਦਸ਼ਾਂ ਸਾਡੇ ਤੇ ਇਹੀ ਨੇ ਵੀ ਉੱਥੇ ਮਤਲਬ ਜਿਵੇਂ ਅਸੀਂ ਪਿਕਚਰ ਨਹੀਂ ਲੈ ਸਕਦੇ, ਅਸੀਂ ਉੱਥੇ ਉੱਚ ਅਧਿਕਾਰੀ ਪੁਲਿਸ ਦੇ ਬੈਠੇ ਨੇ, CID ਵਾਲੇ ਬੈਠੇ ਨੇ, ਉੱਥੇ ਅੰਦਰ 8-10 ਜਣਿਆਂ ਦੀ ਟੀਮ ਪੱਕੀ ਹੋਈ ਆ। ਕਈ ਜਾਣੇ ਤਾਂ ਆ ਕੇ ਬਸ ਕੁਰਸੀ ਤੇ ਬੈਠੇ ਨੇ, ਸਮ ਟਾਈਮ ਲੇਡੀਜ਼ ਹੁੰਦੀਆਂ, ਸਮ ਟਾਈਮ ਜੈਂਟਸ ਹੁੰਦੇ ਨੇ, ਉਹਨਾਂ ਦਾ ਪਤਾ ਹੀ ਨਹੀਂ ਲੱਗਦਾ ਵੀ ਇਹ ਪੁਲਿਸ ਵਾਲੇ ਨੇ, ਕੌਣ ਨੇ, ਕੀ ਕਰਨ ਆਏ ਨੇ, ਡਾਕਟਰ ਨੇ, ਕਦੇ ਉਹ ਕੁਛ ਕਰਦੇ ਆ, ਸਾਨੂੰ ਸਮਝ ਹੀ ਨਹੀਂ ਪੈਂਦੀ ਵੀ ਉਹ ਕੌਣ ਨੇ। ਪਰ ਸਾਨੂੰ ਇਹ ਕੋਈ ਐਡੀ ਚਿੰਤਾ ਵੀ ਨਹੀਂ ਹੈ ਵੀ ਉਹ ਕੌਣ ਨੇ। ਤੇ ਅੰਦਰ ਦੇ ਹਾਲਾਤ ਇਹ ਨੇ ਵੀ ਉੱਥੇ ਕਾਫੀ ਵੱਡਾ ਕਮਰਾ ਉਹ, ਤੇ ਉਹਦੇ ਵਿੱਚ 8-10 ਕੁਰਸੀਆਂ ਲੱਗੀਆਂ ਹੋਈਆਂ ਨੇ ਤੇ ਉਹਦੇ ਵਿੱਚ ਉਹ ਸਾਰੇ ਬੈਠੇ ਨੇ ਤੇ ਪੂਰੀ 3-4 ਗੇਟ ਕੀਪਰ ਲੱਗੇ ਹੋਏ ਆ, 4 ਜਣੇ ਬਾਹਰ ਬੈਠੇ ਆ, ਤੁਸੀਂ ਦੇਖ ਹੀ ਰਹੇ ਹੋ ਸਾਰਾ।